ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਅਤੇ ਸੇਵਾ ਸੁਸਾਇਟੀਆਂ ਦੇ ਸਹਿਯੋਗ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 538ਵੇਂ ਵਿਆਹ ਪਰਬ ਦੇ ਉਪਲਾਟ ਵਿੱਚ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ ਗੁਰਦੁਆਰਾ ਸਤਕਾਰਾ ਸਾਹਿਬ ਬਟਾਲਾ ਤੱਕ ਬਰਾਤ ਰੂਪੀ ਨਗਰ ਕੀਰਤਨ ਦਾ ਆਯੋਜਨ ਪ੍ਰਬੰਧਕ ਪਾਈ ਅਫਦਾਰ ਸਿੰਘ ਦੀ ਅਗਵਾਈ ਹੇਠ ਕੀਤਾ ਗਿਆ ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਗੁਰਪਿਆਰਿਆਂ ਨੇ ਪੂਰੀ ਸ਼ਰਧਾ ਤੇ ਪ੍ਰੇਮ ਦੇ ਨਾਲ ਭਾਗ ਲੈ ਕੇ ਗੁਰਚਰਨਾ ਵਿੱਚ ਆਪਣੀ ਆਪਣੀ ਹਾਜ਼ਰੀ ਲਗਾਈ ਥਾਂ ਥਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ਰਧਾ ਤੇ ਭਾਵਨਾ ਦੇ ਨਾਲ ਸਤਕਾਰ ਕੀਤਾ ਗਿਆ ਅਤੇ ਪੰਜ ਪਿਆਰਿਆਂ ਨੂੰ ਸਰੂਪੇ ਪਾ ਕੇ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ ਫੁੱਲਾਂ ਦੀ ਸਜੀ ਪਾਲਕੀ ਜੋ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਅੱਗੇ ਵਧ ਰਹੀ ਇਸ ਨਗਰ ਕੀਰਤਨ ਦਾ ਥਾ-ਥਾ ਤੇ ਸਵਾਗਤ ਕੀਤਾ ਗਿਆ ਅਤੇ ਗੱਤਕਾ ਪਾਰਟੀ ਵੱਲੋਂ ਆਪਣੇ ਜੋਸ਼ ਦਾ ਪ੍ਰਦਰਸ਼ਨ ਵੀ ਇਸ ਮੌਕੇ ਤੇ ਕੀਤਾ ਬਟਾਲਾ ਦੀ ਰੋਟਰੀ ਚੌਂਕ ਦੀ ਪੁਲਿਸ ਟੁਕੜੀ ਵੱਲੋਂ ਦਿੱਤੀ ਗਈ ਸਲਾਮੀ ਤੇ ਫੌਜੀ ਬੈਂਡ ਵੱਲੋਂ বাজਾਈਆਂ ਜਾ ਰਹੀਆਂ ਧਾਰਮਿਕ ਤੁਨਾ ਨੇ ਇਸ ਨਗਰ ਕੀਰਤਨ ਨੂੰ ਹੋਰ ਵੀ ਰੌਣਕ ਭਰਿਆ ਬਣਾਇਆ ਆਉ ਸੁਣਦੇ ਆਗੂਆਂ ਵੱਲੋਂ ਦਿੱਤੀਆਂ ਗਈਆਂ ਇਸ ਮੌਕੇ ਦੀਆਂ ਵਧਾਈਆਂ ਨੂੰ ਤੇ ਕਰਦੇ ਆ ਆਪਣੇ ਜੀਵਨ ਨੂੰ ਨਿਹਾਲ ਮੈਂ ਗੁਰਪ੍ਰੀਤ ਕੌਰ ਬੈਬਰ ਸ਼ੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਸੁਲਤਾਨਪੁਰ ਲੋਧੀ ਸੂਨਾਲ ਦੇ ਨਾਮ ਲੈਵਾ ਸੁਲਤਾਨ ਨੂੰ ਅੱਜ ਦੇ ਇਸ ਵਿਆਹ ਪਰਦ ਤੇ ਪੰਚੀ ਸਾਰੀਆਂ ਸੰਤਾ ਨੂੰ ਇਸ ਨਗਰ ਪ੍ਰੀਤਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਨੀ ਹਾਂ ਸਿੱਖੀ ਦਾ ਜਨਮ ਸਥਾਨ ਬਾਬਾ ਨਾਨਕ ਦੀ ਧਰਤੀ ਜਿੱਥੇ ਗੁਰੂ ਮਹਾਰਾਜ ਨੇ ਤੇਰਾ ਤੇਰਾ ਟੋਲਿਆ ਤੇ ਜਗਤ ਲੁਕਾਈ ਨੂੰ ਅਸੀਸਾਂ ਦੇ ਲਈ ਪ੍ਰਮਣ ਕੀਤਾ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨੀ ਹੈ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ ਉਹਨਾਂ ਦੇ ਯਾਪੁਰਪੁਰ ਸਮਰਪਤ ਸੇ ਸ਼ੇ ਨਗਰ ਕੀਤਾ ਹਰ ਸਾਲ ਦੀ ਤਰ੍ਹਾਂ ਗੁਰਦਰਾ ਬੇਰ ਸਾਹਿਬ ਤੋਂ ਆਰੰਭ ਹੋਇਆ ਜਿਹੜਾ ਪੜਾ ਦਾ ਪੜਾ ਗੁਰਦਰਾ ਸਤ ਕਰਤਾਰੀਆਂ ਵਿਖੇ ਸੰਪੰਨ ਦੇਗਾ ਮੈਂ ਮਾਨ ਜੋ ਪ੍ਰਧਾਨ ਸਾਹਿਬ ਵੱਲੋਂ ਸਮੁੱਚੀ ਸਹਾਇਤਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਪ ਪਰਬ ਦੀ ਵਧਾਈ ਦਿੰਦਾ ਗੁਰੂ ਮਾਰਾ ਗੁਰੂ ਨਾਨਕ ਦੇਵ ਜੀ ਨੇ ਜੂ ਸਾਨੂੰ ਸੰਦੇਸ਼ ਦਿੱਤਾ ਵੰਡ ਕਿਰਤ ਕਰੋ ਨਾਮ ਜਪਦੇ ਵੰਡ ਕੇ ਖਾ ਲੋ ਅੱਜ ਇਹਨਾਂ ਚੀਜ਼ਾਂ ਨੂੰ ਸਾਨੂੰ ਬਣਾਉਣ ਦੀ ਲੋੜ ਆ ਕਿਉਂਕਿ ਜਿੱਦਾਂ ਅੱਜ ਹਾਲਾਤ ਨੇ ਜੇ ਅਸੀਂ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਨੂੰ ਨਾ ਮੰਨਿਆ ਤਾਂ ਜਿਹੜਾ ਓਮ ਖੇਰੂ ਖੇਰੂ ਹੋ ਜਾਏਗਾ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ 'ਤੇ ਚੱਲਣ ਦੀ ਲੋੜ ਆ ਆਪਣੇ ਬੱਚਿਆਂ ਨੂੰ ਵੀ ਸ੍ਰੀ ਗੁਰੂ ਰਣਕਦੇਵ ਜੀ ਦੇ ਉਸਤਾਨ ਦਾ ਸਿਖਾਉਣ ਦੀ ਲੋੜ ਆ ਮੈਂ ਸਮੁੱਚੀ ਸਿੱਖ ਕੌਮ ਨੂੰ ਸਮੁੱਚੀ ਸਾਧ ਸੰਗਤ ਨੂੰ ਕਿਉਂਕਿ ਸ੍ਰੀ ਗੁਰੂ ਰਣਕਦੇਵ ਜੀ ਹਰ ਧਰਮ ਦੇ ਉਹਨਾਂ ਨੂੰ ਮੁਸਲਮਾਨ ਹੀ ਮੰਨਦੇ ਸਨ ਸਿੱਖ ਵੀ ਮੰਨਦੇ ਸਨ ਤੇ ਉਹ ਵੀ ਮੰਨਦੇ ਸਨ ਉਹ ਸਾਰਿਆਂ ਦੇ ਹੀ ਗੁਰੂ ਸਨ ਮੈਂ ਸਾਰੇ ਹੀ ਸਾਡੇ ਪੰਜ ਹਿੰਦੁਸਤਾਨ ਅਤੇ ਦੇਸ਼ਮ ਦੇਸ਼ਾਂ ਬੈਠੀ ਸੂਲ ਸਾਧ ਸੰਗਤ ਨੂੰ ਸ੍ਰੀ ਗੁਰੂ ਰਣਕਦੇਵ ਜੀ ਦੇ ਵਿਆਪ ਪਰਉਪਦੀਪ ਦਾ ਹਬਲੇ ਵਸਤਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੇ ਮਾਤਾ ਸਲਕਣੀ ਦੇ 538ਵੇਂ ਵਿਆਹਪੁਰਬ ਗੌਰਪੁਰਬ ਜੋੜ ਮੇਲੇ ਦੀ ਲੱਖ ਲੱਖ ਵਧਾਈ ਦਿਨਾਂ ਉਥੇ ਅੱਜ ਇੱਕ ਬੜਾ ਸੁਹਾਵਣਾ ਜਿਹਾ ਇਹ ਦਿਲ ਨੂੰ ਮੋਹਣ ਵਾਲਾ ਸਮਾਂ ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਨਗਰ ਕੀਰਤਨ ਦੀ ਸ਼ਮੂਲੀਅਤ ਕਰ ਰਹੇ ਹਾਂ ਜਿਹਦੀ ਅਗਵਾਈ ਪੰਜ ਪਿਆਰੇ ਸਾਹਿਬ ਕਰ ਰਹੇ ਨੇ ਜਿਹਦੇ ਮਗਰ ਸੰਗਤ ਚੱਲ ਰਹੀ ਏ ਉਹ ਇੱਕ ਮਹਾਨ ਨਗਰ ਕੀਰਤਨ ਕਿਉਂ ਇਹ ਤਾਂ ਕੱਢਿਆ ਜਾ ਰਿਹਾ ਹੈ ਇਹ ਗੁਰੂ ਨਾਨਕ ਸਾਹਿਬ ਦਾ ਪਰਬਕਾਰ ਏ ਜਿਨ੍ਹਾਂ ਨੇ ਇਸਤਰੀ ਜਾਤੀ ਨੂੰ ਮਾਨ ਦਿੱਤਾ ਔਰ ਇਸ ਧਰਤੀ ਤੋਂ ਆਪਣਾ ਗ੍ਰਸਤੀ ਜੀਵਨ ਸ਼ੁਰੂ ਕਰਨ ਲਈ ਬਟਾਲੇ ਦੀ ਧਰਤੀ ਤੇ ਗਏ ਨੇ ਮੈਂ ਸਮਝਦਾ ਉਹਨਾਂ ਦੀਆਂ ਮਿੱਠੀਆਂ ਇੱਜ਼ਤਾਂ ਨੂੰ ਜੇ ਗਿਣਨ ਲੱਗਿਏ ਤੇ ਬਹੁਤ ਉਹਨਾਂ ਦੇ ਪਰਿਵਾਰ ਨੇ ਉਹਨਾਂ ਨੇ ਇੱਥੇ ਪੇੜਾਂ ਤੇੜਾਂ ਤੋੜਿਆ ਮੋਦੀ ਖਾਨਾ ਇਹ ਰਿਸ਼ਕਾਇਤ ਕੀਤੀ ਪੂਰਾ ਨਿਕਲਿਆ ਅੱਜ ਬੱਤੇ ਜਿਹੜੇ ਗੁਨਾਰ ਸਾਹਿਬ ਦੇ ਹੱਥ ਲੱਗੇ ਨੇ ਉਹਨਾਂ ਨੂੰ ਸੰਤਾ ਮੱਥਾ ਦੇ ਦਿਆਂ ਕਿਉਂ ਦੇ ਦਿਆਂ ਗੁਰੂ ਨਾਨਕ ਸਾਹਿਬ ਦੇ ਉਹਨਾਂ ਦੇ ਹੱਥਾਂ ਦੀ ਸ਼ੋਹ ਪ੍ਰਾਪਤ ਹੈ ਗੁਰੂ ਨਾਨਕ ਸਾਹਿਬ ਇੱਕ ਐਸੀ ਹਸਤੀ ਇੱਕ ਐਸੀ ਸ਼ਿਕਸ਼ੀਤ ਇੱਕ ਐਸਾ ਸੰਸਾਰ ਤੇ ਚਾਨਣ ਮਨਾਰਾ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ ਜੋਕਰ ਸੂਰਜ ਜਿੰਦ ਕਰਿਆ ਤਾਰੇ ਛਪੇ ਅੰਧੇਰ ਭਦਵਾ ਦੁਨੀਆ ਦਾ ਹਨੇਰਾ ਖਤਮ ਕਰਕੇ ਸੰਸਾਰ ਵਿੱਚ ਐਸਾ ਚਾਨਣ ਕੀਤਾ ਉਹ ਚਾਨਣ ਖੜਾ ਸੀ ਚਾਨਣ ਬਾਣੀ ਦਾ ਉਹ ਚਾਨਣ ਸੀ ਸ਼ਬਦ ਦਾ ਇਸ ਧਰਤੀ ਦੇ ਗੁਰਨਾਨ ਦੇਵ ਸਾਹਿਬ ਨੇ ਲਈ ਵਿੱਚ ਚੁੱਭੀ ਮਾਰੀ ਤੇ ਲੋਕਾਂ ਦਾ ਬਦਨ ਸੀ ਹੁਣ ਗੁਰਨਾਨ ਦੇਵ ਵਾਪਸ ਨਹੀਂ ਆਉਂਦਾ ਭੈਣ ਨਾਨਕੀ ਨੇ ਉਡੀਕ ਕੀਤੀ ਭੈਣ ਨਾਨਕੀ ਨੇ ਕਿਹਾ ਮੇਰਾ ਵੀਰ ਆਏਗਾ ਤਾਂ ਗੁਰਨਾਨ ਦੇਵ ਪਰਗੇ ਤੋਂ ਹੋਏ ਔਰ ਲੈ ਕੇ ਵੀ ਆਏ ਸੰਗਤ ਨੂੰ ਦਿੱਤਾ ਕਿ ਗੁਰਨਾਨ ਦੇਵ ਸਾਹਿਬ ਨੇ ਆਪਣੀ ਰਸਨਾ ਤੋਂ ਉਸ ਲਈ ਵਿੱਚੋਂ ਜਦੋਂ ਬਾਹਰ ਆਏ ਇੱਕ ਮੂਲ ਮੰਤਰ ਦਾ ਉਚਾਰਨ ਕੀਤਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅੱਜ 19 ਸਹਿਬ ਹੰਗੋਰ ਪ੍ਰਸਾਦ ਔਰ ਉਹ ਬਾਣੀ ਅੱਜ ਧਨਗੁਰ ਨਾਨਕ ਸਾਹਿਬ ਦੀ ਪਹਿਲੀ ਬਾਣੀ ਹੈ ਗੁਰਨਾਨਦ ਸਾਹਿਬ ਦੀ ਦਸਨਾ ਦਾ ਚਾਰੀ ਪਹਿਲੀ ਬਾਣੀ ਧਨਗੁਰ ਗਲਨ ਸਾਹਿਬ ਦੀ ਪਹਿਲੀ ਬਾਣੀ ਉਹ ਜਪਜੀ ਸਾਹਿਬ ਦੇ ਪਾਠ ਮੂਲ ਮੰਤਰ ਤੋਂ ਸ਼ੁਰੂ ਹੁੰਦਾ ਮੈਂ ਇਥੇ ਵੀ ਯਾਦ ਤਾਜੀ ਤੁਹਾਡਾ ਸਾਝੀ ਕਰਾਂ ਜਦੋਂ ਗੁਰਨਾਨਦ ਸਾਹਿਬ ਟਾਰੇ ਵਿਆਹੋਂ ਗਏ ਆ ਰਸਤੇ ਵਿੱਚ ਮਲਾ ਨੇ ਕਿਹਾ ਜਦੋਂ ਕੋਰੀ ਤੇ ਚੜੇ ਹੋਣਗੇ ਇਹੋ ਜਿਹਾ ਦ੍ਰਿਸ਼ ਹੋਏਗਾ ਪਰ ਜਦੋਂ ਦਰਿਆ ਪਾਰ ਕਰ ਰਹੇ ਸਨ ਮਲਾ ਨੇ ਕਿਹਾ ਭਾਈ ਆ ਜਾ ਰਾਮ ਨੂੰ ਕਿ ਮੈਨੂੰ ਭੇਟਾ ਨਾ ਦੇ ਮੈਂ ਭੇਟਾ ਨਹੀਂ ਤੇਰੇ ਕੋਲ ਲੈਂਦਾ ਮੈਨੂੰ ਆ ਲਾੜੇ ਦਾ ਥੋੜਾ ਜਿਹਾ ਸਿਰਾ ਜਿਗਾ ਕੇ ਮੈਨੂੰ ਮੋਖਾ ਬਖਾ ਦੇ ਉਹਨੂੰ ਜੀਪੋ ਗਰੀਬ ਜਦੋਂ ਵੀ ਕਿਸ਼ਤੀ 'ਚ ਬੈਠੇ ਤੇ ਨਜ਼ਾਰਾ ਉਹਨੂੰ ਅੰਦਰ ਇੱਕ ਦ੍ਰਿਸ਼ ਪੈਦਾ ਹੋਇਆ ਤੇ ਉਹਨਾਂ ਕਹੇ ਇਹ ਨਹੀਂ ਕਰ ਸਕਦੇ ਆਂਦਾ ਮੈਂ ਵੀ ਜੇ ਮੈਂ ਇਹਦਾ ਚਿਹਰਾ ਵੇਖ ਰਾਂ ਗੁਰਨਾਰਨ ਸਿੰਘ ਸਾਹਿਬ ਨੇ ਥੋੜਾ ਜਿਹਾ ਚਿਹਰੇ ਤੋਂ ਜਦੋਂ ਆਪਣਾ ਸਿਰਾ ਹਟਾਇਆ ਉਹ ਮਲਾਹ ਗੁਰੂ ਦੇ ਚਰਨੀ ਪੈ ਗਿਆ ਔਰ ਪੇਟਾ ਦਾ ਪਰਿਵਾਰ ਜੋਰ ਲਾਉਂਦਾ ਰਹਿ ਗਿਆ ਉਹਨੇ ਕਿਹਾ ਮੇਰੀ ਤ੍ਰਿਸ਼ਨਾ ਮੁੱਕ ਗਈ ਮੇਰੀ ਭੁੱਖ ਮੁੱਕ ਗਈ ਮੈਂ ਹੁਣ ਪੇਟਾ ਨਹੀਂ ਲੈਣੀ ਗੁਰਨਾਨਕ ਸਾਹਿਬ ਤਾਰੇ ਵਿਆਹੋਂਗੇ ਇੱਕ ਖੱצי ਕੰਬ ਥੱਲੇ ਬੈਠੇ ਮਾਲਕਾ ਕੰਦ ਦੇਖ ਪੇਗੀ ਗੁਰਨਾਨਕ ਸਾਹਿਬ ਨੇ ਕਿਹਾ ਸਾਡੇ ਵਿਆਹ ਦੀ ਨਿਸ਼ਾਨੀ ਹੈ ਕੰਦ ਦੇਖ ਨਹੀਂ ਸਕਦੀ ਅੱਜ ਉਥੇ ਗੁਰਦੁਆਰਾ ਕੰਦ ਸਾਹ ਹੈ ਉਹ ਕੰਦ ਸੰਭਾਲ ਕੇ ਰੱਖੀ ਹੈ ਦੋ ਕੰਡਾ ਨੇ ਸਾਡੇ ਕੋਲ ਇਤਿਹਾਸ ਇੱਕ ਫੱਦੇਗੜ ਸਾਹਿਬ ਦੀ ਧਰਤੀ ਤੇ ਉਹ ਸ਼ਹੀਦੀ ਪਰੰਪਰਾ ਨਾਲ ਦਰਸਾਉਂਦੀ ਹੈ ਇਹ ਕੰਦ ਬਟਾਲੇ ਆ ਜਿਹੜੀ ਗੁਰਨਾਨਦ ਸਾਹਿਬ ਦਾ ਗ੍ਰਸਤੀ ਜੀਵਨ ਸਾਨੂੰ ਦਰਸਾਉਂਦੀ। ਇਸ ਤੋਂ ਬਾਅਦ ਮੁਰਦਰਾ ਡੇਰਾ ਸਾਹਿਬ ਜਿੱਥੇ ਮਾਤਾ ਸਲਖਣੀ ਦਾ ਪੇਕਾ ਘਰ ਕਦੀ ਉੱਥੇ ਜਨਮ ਲਿਆ ਕਦੀ ਉੱਥੋਂ ਖੇਡਦੀ ਰਹੀ ਕਦੀ ਉਹਨਾਂ ਕਰੀਅਾਜ ਕੁੰਦੀ ਰਹੀ ਇੱਥੋਂ ਇਹ ਪਟਵਾਰੀ ਦਾ ਪੁੱਤਰ ਬਟਾਲੇ ਦੀ ਧਰਤੀ ਦੇ ਵਿਆਹ ਜਾ ਰਿਹਾ। ਛਾਈ ਬਾਦ ਛਾਈ ਘੋੜੇ ਹਾਥੀ ਨਾਲ ਬਾਦਸ਼ਾਹ ਨਾਲ ਰਾਜੇ ਨਾਲ ਵਜ਼ੀਰ ਗੁਰਨਾਨਦ ਸਾਹਿਬ ਦੀ ਬਰਾਤ ਜਗੇ। ਜਾਸਾ ਬ੍ਰੇਸ਼ ਹੋਏਗਾ ਆਪ ਆਪਾ ਅਨਪਾਸ ਕਰੀਏ ਕਿਹੋ ਜਿਹਾ ਮਾਹੌਲ ਕਿਹੋ ਜਿਹਾ ਸਮਾ ਹੋਏਗਾ ਗੁਰਨਾਰਗ ਸਿੰਘ ਸਾਹਿਬtare ਵਿਆਹਣਗੇ ਉਸ ਤੱਪ ਤੇ ਥੱਲੇ ਬਰਾਤ ਖਾਈ ਮਾਤਾ ਸੁਲੱਖਣੀ ਦੇ ਪੇਕੇ ਘਰ ਵਿੱਚ ਖੜੀ ਗਈ ਗੁਰਨਾਰਗ ਸਿੰਘ ਸਾਹਿਬ ਨੂੰ ਕਿਹਾ ਅਗਨੀ ਦਾ ਕੁੰਡ ਬਣਾਇਆ ਗਿਆ ਇਹਦੀ ਪ੍ਰਕਰਮਾ ਕਰਕੇ ਚਾਰ ਫੇਰੇ ਲਵੋ ਗੁਰਨਾਰਗ ਸਾਹਿਬ ਨੇ ਕਿਹਾ ਨਾ ਅਗਨੀ ਦਾ ਪੁਜਾਰੀ ਨਹੀਂ ਮੈਂ ਅਗਨੀ ਦੇ ਖਿਲਾਫ ਨਹੀਂ ਪਰ ਮੈਂ ਪ੍ਰਕਰਮਾ ਸ਼ਰਧੀ ਕਰਨੀ ਹੈ ਗੁਰਨਾਰਗ ਸਾਹਿਬ ਨੇ ਮੂਲ ਮੰਤਰ ਦਾ ਆਚਰਨ ਕੀਤਾ ਇਹ ਕਾਗਜ਼ ਤੇ ਲਿਖਿਆ ਗਿਆ ਇਕ ਤਖਤੀ ਬਣਾਈ ਗਈ ਪੱਠਾ ਫੱਟੇ ਚੌਂਕੀ ਬਣਾਈ ਗਈ ਉੱਤੇ ਟਕਾਇਆ ਗਿਆ ਔਰ ਉਹ ਟਕਾ ਕੇ ਉਹ ਗੁਰੂ ਮੰਤਰ ਦੀ ਚਾਰ ਵਾਰੀ ਪ੍ਰਕਰਮਾ ਕੀਤੀ ਜਿਹੜਾ ਅੱਜ ਗੁਰਰਾਮ ਦਾ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ ਏ ਹਰ ਗ੍ਰਿਸ਼ਤੀ ਬੰਦਾ ਜਿਹੜਾ ਆਪਣਾ ਗ੍ਰਿਸ਼ਤੀ ਜੀਵਨ ਸ਼ੁਰੂ ਕਰਨ ਤੋਂ ਪਹਿਲਾਂ ਚਾਰ ਪ੍ਰਕਰਮਾ ਗੁਰਗ੍ਰੰਥ ਸਾਹਿਬ ਜੀਆ ਕਰਦਾ ਏ ਉਹ ਗੁਰਰਾਮ ਦਾ ਸੱਚੇ ਪਾਤਸ਼ਾਹ ਚਾਰ ਲਾਵਾ ਦਾ ਉਚਾਰਨ ਬਾਣੀ ਵਿੱਚ ਦਰਜ ਕਰ ਦਿੰਦਾ ਮੈਂ ਸਮਝਣਾ ਗੁਰਨਾਨਕ ਸਾਹਿਬ ਨੇ ਇਸਤਰੀ ਜਾਤੀ ਨੂੰ ਗ੍ਰਸਤੀ ਜੀਵਨ ਨੂੰ ਬਹੁਤ ਉੱਚਾ ਤੇ ਸੁੱਚਾ ਗਿਆ ਗ੍ਰਸ ਨੂੰ ਪ੍ਰਧਾਨ ਗਿਆ ਇਹ ਬਤਾਲੇ ਦੀ ਤੇ ਇਹ ਗੁਰਦੁਆਰਾ ਸੁਲਤਾਨਪੁਰ ਲੋਧੀ ਦੀ ਧਰਤੀ ਪਾਵਨ ਪਵਿੱਤਰ ਇਸ ਕਰਕੇ ਨੇ ਇੱਥੇ ਗੁਰਨਾਨਕ ਸਾਹਿਬ ਦੇ ਚਰਨ ਪੈਣੇ ਗੁਰਨਾਨਕ ਸਾਹਿਬ ਨੇ ਲੋਕਾਂ ਨੂੰ ਤਾਰਿਆ ਗੁਰਨਾਨਕ ਸਾਹਿਬ ਆਪ ਗ੍ਰਸਤੀ ਹੋਏ ਗੁਰਨਾਨਕ ਸਾਹਿਬ ਨੇ ਆਪ ਕੀਰਤ ਕੀਤੀ ਮੈਂ ਸੰਗਤ ਨੂੰ ਵੀ ਬੇਨਤੀ ਕਰਾਂਗਾ ਆਓ ਕੀਰਤ ਕਰੋ ਨਾਮ ਜਪੋ ਵੰਡ ਛਕੋ ਗੁਰਨਾਨਕ ਸਾਹਿਬ ਦਾ ਸਿਧਾਂਤ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਸਰਬੱਤ ਦੇ ਭਲੇ ਦੀ ਗੱਲ ਕਰੀਏ ਆਪਾਂ ਇਸ ਮਹਾਨ ਨਗਰ ਕੀਰਤਨ 'ਚ ਸ਼ਾਮਲ ਹੋਏ ਆ ਇਹ ਖੁਸ਼ੀਆਂ ਲੈ ਕੇ ਜਾਣੀਆਂ ਬੁੱਲੜਬਾਜੀ ਨਹੀਂ ਕਰਨੀ ਮੇਰੀ ਬੇਨਤੀ ਹੈ ਆਪਾਂ ਪਟਾਕੇ ਨਹੀਂ ਵਿਜਾਉਣੇ ਮੋਟਰਸਾਈਕਲਾਂ ਤੇ ਆਪਾਂ ਡੀਜੇ ਲਾਵੇ ਟਰਾਲੀਆਂ ਅੱਗੇ ਮਹਾਰਾਜ ਦੇ ਪ੍ਰਕਾਸ਼ੇਗੇ ਨਹੀਂ ਖੜਨੀਆਂ ਆਪਾਂ ਆਪ ਆਪ ਪਲਾਵਾਂ ਨੂੰ ਕਿਆ ਕਰਕੇ ਟਾਈਮ ਨਾਲ ਇਸ ਨਗਰ ਕੀਰਤਨ ਨੂੰ ਬਚਾਰੇ ਬਚੌੜਾ ਸੋ ਦਾ ਫੇਰ ਆਪਣੇ ਵੱਲੋਂ ਪ੍ਰਧਾਨ ਸਰਕਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਆਪਣੇ ਸਰਕਾਰ ਦੇ ਸਾਰੇ ਇਥੋਂ ਦੇ ਮੈਂਬਰ ਸਹਿਬਾਨ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਸ਼ਾਮਲ ਹੋਈਆਂ ਸੰਗਤਾਂ ਨੂੰ ਜਿਹੜੀਆਂ ਬਟਾਲੇ ਨੂੰ ਜਾ ਰਹੀਆਂ ਉਹਨਾਂ ਨੂੰ ਜੀ ਆਇਆਂ ਆਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ